ਆਹ ਝੋਟੀ ਤੁਹਾਨੂੰ ਇੱਕ ਲੱਖ ਤੇ ਦਸ ਹਜ਼ਾਰ ਦੀ ਮਿਲੂਗੀ, ਤਾਜੀ ਸੂਈ, ਮਗਰ ਕੱਟੀ। ਆਹ ਦੇਖੋ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ, ਐਨ ਕੱਲਾ ਕੱਲਾ ਲੱਗਿਆ ਤੇ ਲੇਵਾ ਹਜੇ ਨਾ ਹੋਰ ਤਿਆਰ ਕਰੂਗੀ। ਆਹ ਝੋਟੀ ਦਾ ਕੱਦ ਕਾਠ ਦੇਖੋ ਮਿੱਤਰੋ, ਆਹਾ ਹਾ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਤੇ ਲੇਵਾ ਥੱਲੋਂ ਚੈੱਕ ਕਰ ਲਓ ਤੁਸੀਂ, ਬੰਦਾ ਨਿੰਦ ਨਹੀਂ ਸਕਦਾ। ਆਹ ਝੋਟੀ ਵੀ ਇਹ ਹਜੇ ਤਾਂ ਯਾਰ ਕੱਚੀ ਵਾਲੀ ਪਈ ਆ ਓਏ।
ਹਜੇ ਜੀ ਦਸ ਦਿਨ ਬਾਕੀ ਹੈ ਜੀ ਇਹਦੇ।
ਹਾਂ, ਧਮਕ ਦੇਖ ਲਓ, ਇੱਕ ਲੱਖ ਬੱਤੀ ਹਜ਼ਾਰ ਦੀ।
ਹਾਂਜੀ, ਇੱਕ ਲੱਖ ਬੱਤੀ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਹੈ।
ਹਾਂਜੀ।
ਆਹ ਦੇਖੋ ਗੁਲਾਬੀ ਜਮਾ ਐਨ ਖੀਰੀ ਬੱਚੀ ਦਾ ਗਲਾਹਾ ਤੁਹਾਨੂੰ ਸਾਹੀਵਾਲ ਪਚਵੰਜਾ ਹਜ਼ਾਰ ਦੀ ਮਿਲੂਗੀ ਤੇ ਮਗਰ ਬੱਚਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਾਬੂ ਸਵਾਗਤ ਕਰਦੇ ਮਿੱਤਰੋ। ਤੇ ਅੱਜ ਆਪਾਂ ਬਾਈ ਸੋਨੀ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਕਾਲਿਆਣੀ ਦੇ ਵਿੱਚ। ਕਾਲਿਆਣੀ ਸ਼ਹਿਰ ਆ ਗਿਆ ਮਿੱਤਰੋ ਤੇ ਜ਼ਿਲ੍ਹਾ ਪੈਂਦਾ ਇਹਨੂੰ ਸਰਸਾ, ਹਰਿਆਣੇ ਦੇ ਵਿੱਚ ਪਹੁੰਚੇ ਹੋਏ ਆ। ਅੱਜ ਆਪਾਂ ਤੁਹਾਨੂੰ ਨਾ ਹਰਿਆਣੇ ਦੀਆਂ ਮੱਝਾਂ ਦਿਖਾਵਾਂਗੇ। ਮੱਝਾਂ ਜਿਹੜੀਆਂ ਕੱਦ ਕਾਠ ਕੰਨੀਆਂ ਮਿੱਤਰੋ ਬਹੁਤ ਜ਼ਿਆਦਾ ਸੋਹਣੀਆਂ ਸੁਨੱਖੀਆਂ ਆ ਗਈਆਂ ਤੇ ਇੱਕ ਸਿਰੇ ਤੇ ਆ ਗਈਆਂ ਦੋ ਵਹਿੜਾਂ ਮਿੱਤਰੋ। ਆਹ ਜਿਹੜੀ ਡੱਬ ਖੜੱਬੀ ਵਹਿੜ ਆ ਗਈ ਨਾ, ਇਹ ਖੀਰੀ ਵਹਿੜ ਆ, ਮਗਰ ਬੱਚੀ ਹੈ ਤੇ ਆਪ ਵੀ ਬੱਚੀ ਹੋਈ ਆ ਹਜੇ। ਇੱਕ ਇਧਰਲੇ ਪਾਸੇ ਗਰਮੀਆਂ ਦਾ ਤੋਹਫਾ ਖੜਾ ਹੈਗਾ, ਇਹਦੇ ਬਾਰੇ ਵੀ ਆਪਾਂ ਜਾਣਕਾਰੀ ਲੈ ਲਾਂਗੇ। ਬਾਕੀ ਆਜੋ ਕਰਾਈਏ ਬਾਈ ਸੋਨੀ ਨਾਲ ਗੱਲਬਾਤ ਤੇ ਇਹਨਾਂ ਮੱਝਾਂ ਦੀ ਜਾਣਕਾਰੀ ਲੈ ਕੇ ਦੇਈਏ। ਬਾਈ ਸੋਨੀ ਦੀਆਂ ਮੱਝਾਂ ਤੁਹਾਨੂੰ ਚੰਗੀਆਂ ਲੱਗੀਆਂ ਨਾ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਤੇ ਬਾਈ ਜੀ ਪਹਿਲਾਂ ਤਾਂ ਦਰਸ਼ਕਾਂ ਨੂੰ ਆਪਦਾ ਨਾਮ ਦੱਸੋਗੇ ਵੀਰੇ?
ਮੇਰਾ ਨਾਮ ਸੋਨੀ ਹੈ ਜੀ।
ਸੋਨੀ।
ਹਾਂਜੀ।
ਤੇ ਜਿਹੜੀ ਆਪਣੀ ਲੋਕੇਸ਼ਨ ਹੈ ਇਹ?
ਲੋਕੇਸ਼ਨ ਜੀ ਇਹ ਆਪਣਾ ਸ਼ਹਿਰ ਕਾਲਾਂ ਵਾਲੀ ਹੈ ਜੀ, ਜ਼ਿਲ੍ਹਾ ਸਰਸਾ ਹੈ ਜੀ।
ਠੀਕ ਹੈ।
ਡੱਬ ਵਾਲੀ ਤੋਂ ਤੀਹ ਕਿਲੋਮੀਟਰ ਹੈ ਜੀ ਤੇ ਇਧਰੋਂ ਸਰਦੂਲਗੜ੍ਹ ਤੋਂ ਡੱਬ ਵਾਲੀ ਰੋਡ ਦੇ ਉੱਤੇ ਰਹਿ ਗਿਆ ਜੀ ਇਹ।
ਠੀਕ ਹੈ। ਠੀਕ ਹੈ, ਸ਼ਹਿਰ ਦੇ ਵਿੱਚ ਹੀ ਆ ਗਿਆ।
ਹਾਂਜੀ। ਹਾਂਜੀ, ਸ਼ਹਿਰ ਦੇ ਵਿੱਚ ਹੀ ਆ ਗਿਆ ਜੀ।
ਅੱਛਾ,
ਆਪਣਾ ਫਾਰਮ ਨਵੇਂ ਥਾਣੇ ਕੋਲੇ ਹੈ ਜੀ, ਨਿਊ ਪੁਲਿਸ ਸਟੇਸ਼ਨ ਐਡਰੈਸ ਹੈ ਜੀ।
ਠੀਕ ਆ।
ਹਾਂਜੀ।
ਬਾਈ ਸੋਨੀ, ਜਿਵੇਂ ਗੱਲ ਕਰ ਲਈਏ ਹਨਾ, ਤੇਰੇ ਪਾਪੇ ਹੁਣਾਂ ਨੂੰ ਬਹੁਤ ਸਾਲ ਹੋ ਗਏ ਕੰਮ ਕਰਦੇ ਨੂੰ।
ਹਾਂਜੀ। ਹਾਂਜੀ ਹਾਂਜੀ, ਬਾਈ ਤੇਈ ਸਾਲ ਹੋ ਗਏ ਜੀ।
ਠੀਕ ਹੈ। ਇਧਰੋਂ ਜੇ ਆਪਾਂ ਗੱਲ ਕਰੀਏ ਤੇਰੇ ਪਾਪੇ ਕੰਨੀ ਵੀ ਇੱਕ ਵਾਰੀ ਆਪਾਂ ਕੈਮਰਾ ਲਾ ਕੇ ਦਿਖਾ ਦੇਗੇ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਦਿਖਾ ਦਿਓ ਜੀ।
ਤੇ ਇਧਰ ਅੰਕਲ ਜੀ ਹੁਣਾਂ ਨੂੰ ਅੰਕ ਆਇਓ ਮਾੜਾ ਜਿਹਾ ਨਾਲ। ਅੰਕਲ ਜੀ, ਜੇ ਆਪਾਂ ਗੱਲ ਕਰੀਏ ਕਿੰਨੇ ਸਾਲ ਹੋ ਗਏ ਤੁਹਾਨੂੰ ਮਤਲਬ ਇਸ ਕੰਮ ਦੇ ਵਿੱਚ? ਚੌਵੀ ਪੱਚੀ ਸਾਲ। ਤੇ ਤੁਹਾਡਾ ਨਾਮ ਕੀ ਹੈ ਜੀ? ਹਰਬੰਸ ਸਿੰਘ। ਅੱਛਾ, ਉਹ ਆਇਆ ਸੋਨੀ, ਹਜੇ ਤੇਰਾ ਨਾਂ ਨਹੀਂ ਚੱਲਦਾ, ਹਰਬੰਸ ਦੇ ਨੰਬਰ ਹੀ ਚੱਲਦਾ ਹਜੇ,
ਹਾਂਜੀ, ਹਵਾਂਸ ਦਾ ਨਾਂ ਹੀ ਚੱਲਦਾ ਜੀ, ਸਹੀ ਹੈ ਜੀ।
ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਅੰਕਲ ਜੀ, ਤੁਸੀਂ ਆਪਦਾ ਕਰ ਲਓ ਕੰਮ, ਮੈਂ ਤੇ ਸੋਨੀ ਫਿਰ ਬਣਾ ਲਈਏ ਇਧਰੋਂ ਵੀਡੀਓ। ਸੋਨੀ ਕਿਹੜੇ ਪਾਸੋਂ ਲੱਗੀ ਹੈ?
ਇਧਰੋਂ ਲੱਗ ਜੂ ਜੀ।
ਹਾਂ, ਜਿਵੇਂ ਆਹ ਤੇਰੀ ਪਹਿਲੇ ਨੰਬਰ ਵਾਲੀ ਝੋਟੀ ਆ ਗਈ ਸੋਨੀ, ਇਹ ਝੋਟੀ ਦਾ ਮੈਨੂੰ ਸੂਆ ਦੱਸੇਗਾ?
ਹਾਂਜੀ ਹਾਂਜੀ। ਇਹਦਾ ਸੂਆ ਦੂਜਾ ਜੀ, ਇਹਨੇ ਪਹਿਲਾਂ ਨੇ ਚੌਦਾਂ ਪੰਦਰਾਂ ਲੀਟਰ ਦੁੱਧ ਦਿੱਤਾ ਹੋਇਆ ਜੀ।
ਅੱਛਾ, ਦੂਜਾ ਸੂਆ ਸੂਗੀ।
ਹੁਣ ਹਾਂ, ਦੂਜਾ ਸੂਆ ਸੂਣਾ ਜੀ। ਹੁਣ ਦੀ ਵਾਰ ਨਾ ਬਾਹਲਾ ਤਾਂ ਜੀ ਅਠਾਰਾਂ ਲੀਟਰ ਦੁੱਧ ਖੁੱਲਾ ਕੱਢ ਦੂਗੀ ਜੀ।
ਠੀਕ, ਅਠਾਰਾਂ ਕਿਲੋ।
ਹਾਂਜੀ ਹਾਂਜੀ।
ਠੀਕ ਹੈ, ਪਹਿਲੇ ਦਾ ਮਤਲਬ ਚੌਦਾਂ ਪੰਦਰਾਂ।
ਪਹਿਲਾਂ ਨੇ ਜੀ ਇਹਨੇ ਚੌਦਾਂ ਪੰਦਰਾਂ ਲੀਟਰ ਦੁੱਧ ਕੱਢਿਆ ਹੋਇਆ ਜੀ, ਗਾਰੰਟੀ।
ਹੁਣ ਕਿੰਨੇ ਕਿੰਨੇ ਦਿਨ ਬਾਕੀ ਇਹਦੇ?
ਇਹਦੇ ਦਿਨ ਬਾਕੀ ਰਹਿ ਗਏ ਜੀ ਪੰਜ ਛੇ। ਜਦੋਂ ਸੂਪੀ ਜੀ ਮੱਝ ਤੋਂ ਬੈਠੇ ਨਹੀਂ ਜਾਣਾ, ਲੇਵਾ ਬਹੁਤ ਲਾਊਗੀ ਮੱਝ।
ਅੱਛਾ, ਇਹ ਇਧਰ ਕਰੀ ਲਾ।
ਆਹ ਦੇਖੋ ਜੀ,
ਆ ਝੋਟੀ ਦੇਖੋ ਮਿੱਤਰੋ ਓਏ।
ਅੱਗੇ ਚਲਾ ਕੇ ਦਿਖਾ ਦਿੰਦਾ ਜੀ।
ਹਾਂ, ਤੋਰੀ ਦੇ ਕਰਾਂ।
ਹਾਂਜੀ।
ਖੜੀ ਦਾ ਲੇਵਾ ਵੀ ਜਿਹੜਾ ਹੈਗਾ ਨਾ ਗੇਂਦ ਵਾਂਗੂ ਬਾਹਰ ਨੂੰ ਆਉਂਦਾ, ਫਟਵਾਲ ਵਰਗਾ ਲੇਵਾ ਮਿੱਤਰੋ। ਲੈ ਵੀ ਆਹ ਤੁਸੀਂ ਚੈੱਕ ਕਰ ਲਓ ਝੋਟੀ, ਝੋਟੀ ਸਿੰਗਾਂ ਦੀ ਵੀ ਤੁਸੀਂ ਦੇਖ ਲਓ ਤੇ ਥੱਲੇ ਦੀ ਤਾਂ ਜਿਹੜੀ ਹੈਗੀ ਨਾ ਬਾ ਕਮਾਲ ਆ ਝੋਟੀ। ਆਹ ਦੇਖੋ ਲੇਵੇ ਨੂੰ ਜਿਹੜਾ ਥਣ ਲੱਗਿਆ ਨਾ, ਐਨ ਕੱਲਾ ਕੱਲਾ ਲੱਗਿਆ ਤੇ ਲੇਵਾ ਹਜੇ ਨਾ ਹੋਰ ਤਿਆਰ ਕਰੂਗੀ।
ਘੱਟੋ ਘੱਟ ਹਜੇ ਚਾਰ ਪੰਜ ਦਿਨ ਲੈਂਦੀ ਆ, ਹਨਾ ਯਾਰ?
ਹਾਂਜੀ ਹਾਂਜੀ, ਹਜੇ ਤਾਂ ਜੀ ਇਹਨੇ ਅੱਧਾ ਹੀ ਲਾਇਆ ਜੀ, ਜਦੋਂ ਬਣ ਗਈ ਝੋਟੀ ਦੇ ਰੰਗ ਹੀ ਹੋਰ ਹੋਣਗੇ ਜੀ।
ਸਹੀ ਗੱਲ ਆ। ਨਹੀਂ ਤੇਰੀ ਝੋਟੀ ਯਾਰ ਸਲਾਉਣ ਵਾਲੀ ਆ, ਨਿੰਦਣ ਵਾਲੀ ਹੈਗੀ ਕਿ।
ਹਾਂਜੀ ਹਾਂਜੀ ਹਾਂਜੀ। ਬਸ ਜੀ ਮਾੜਾ ਜਿਹਾ ਸਿੰਗ ਤੋਂ ਮਾਰ ਖਾਂਦੀ ਹੈ ਜੀ, ਨਹੀਂ ਝੋਟੀ ਦੋ ਲੱਖ ਤੋਂ ਬਾਹਰ ਹੋਣੀ ਸੀ ਜੀ।
ਹਾਏ ਹਾਏ ਹਾਏ, ਨਹੀਂ ਯਾਰ ਦੇਖੀ, ਆਹ ਦੇਖ ਸੋਨੀ, ਲੈ ਚੱਲ ਲੈ, ਆਹ ਦੇਖੋ ਓਏ ਲੇਵੇ ਨੂੰ ਜਮਾ।
ਹਾਂਜੀ ਹਾਂਜੀ, ਦੇਖ ਜੀ।
ਇੱਕ ਤੁਹਾਨੂੰ ਹੋਰ ਦੱਸਦਾ, ਕਾਲੇ ਜੇ ਲਿਫਾਫੇ ਵਰਗਾ ਜਮਾ ਐਨ ਪਤਲਾ ਪਤਲਾ ਲੇਵਾ। ਆਹ ਦੇਖੋ, ਲੈ ਦੇਖੀ, ਉਵੇਂ ਹੀ ਵੱਟ ਦੀਂਦੇ ਆ ਓਏ ਲੇਵੇ ਦੇ ਵਿੱਚ। ਸੋਨੀ ਫਿਰ ਮੈਨੂੰ ਐਂ ਦੱਸ ਯਾਰ, ਇਹ ਬੰਨ ਕਰਾਂ, ਰੇਟ ਕਿੰਨਾ ਕਰਤਾ
ਹਾਂਜੀ, ਰੇਟ ਜੀ ਇਹਦਾ ਇੱਕ ਲੱਖ ਛਪੰਜਾ ਹਜ਼ਾਰ ਦੀ ਦੇਣੀ ਹੈ ਜੀ ਆਪਾਂ।
ਜਮਾ?
ਹਾਂਜੀ ਹਾਂਜੀ, ਬਿਲਕੁਲ ਲਾਸਟ।
ਕੋਈ ਹੈ ਗੁੰਜਾਇਸ਼?
ਗੁੰਜਾਇਸ਼ ਜੀ ਆਏ ਦਾ ਮਾਣ ਜ਼ਰੂਰ ਕਰਾਂਗੇ ਜੀ।
ਠੀਕ ਹੈ, ਚੱਲ ਫਿਰ ਕਰਾਂ ਦੂਜੇ ਨੰਬਰ ਵਾਲੀ ਤੇ ਚੱਲ।
ਹਾਂਜੀ ਹਾਂਜੀ, ਆ ਜਾਓ।
ਤੇਰੀ ਜਿਹੜੀ ਆਹ ਝੋਟੀ ਆ ਗਈ, ਇਹ ਝੋਟੀ ਮੈਨੂੰ ਐਂ ਦੱਸ ਕਿੰਨਵਾਂ ਸੂਆ ਸੂਈ ਹੈ ਕਿ ਗੱਭਣ?
ਹਾਂਜੀ ਹਾਂਜੀ, ਇਹ ਗੱਭਣ ਹੈ ਜੀ, ਹਜੇ ਇਹਦੇ ਦਸ ਦਿਨ ਬਾਕੀ ਹੈ ਜੀ।
ਅੱਛਾ, ਦਸ ਦਿਨ ਬਾਕੀ ਹੈ, ਠੀਕ ਆ।
ਹਾਂਜੀ ਹਾਂਜੀ ਹਾਂਜੀ,
ਦੂਜੇ ਸੂਏ ਸੂਗੀ, ਕਿੰਨੇ ਕੁ ਦੁੱਧ ਵਾਲੀ ਰਹੂਗੀ ਇਹ?
ਇਹ ਦੂਸਰੇ ਸੂਏ ਸੂਣਾ ਜੀ ਇਹਨੇ। ਇਹ ਦੁੱਧ ਦੇ ਦੂਗੀ ਜੀ, ਘਵਾਉਣ ਨੂੰ ਤਾਂ ਕਿੰਨੇ ਘਵਾ ਲਓ ਜੀ, ਪਰ ਪੰਦਰਾਂ ਸੋਲਾਂ ਲੀਟਰ ਝੋਟੀ ਖੁੱਲਾ ਦੁੱਧ ਦੇ ਦੂਗੀ ਜੀ।
ਵੀ ਮਤਲਬ ਚੌਦਾਂ ਪੰਦਰਾਂ ਸੋਲਾਂ।
ਹਾਂਜੀ ਹਾਂਜੀ ਹਾਂਜੀ, ਪੰਦਰਾਂ ਲੀਟਰ ਖੁੱਲਾ ਦੇ ਦੂ ਜੀ।
ਠੀਕ ਆ, ਠੀਕ ਹੈ। ਕਿੰਨੇ ਕੁ ਦਿਨ ਲੈਂਦੀ ਹੈ? ਦਸ ਸੱਚ
ਇਹ ਜੀ ਦਿਨ ਲੈ ਜੂਗੀ ਦਸ ਜੀ।
ਦਸ।
ਹਾਂਜੀ ਹਾਂਜੀ, ਖੋਲਦਾ।
ਖੋਲੀ ਫਿਰ ਕਰਾਂ। ਦੇਖੋ ਝੋਟੀ ਦਾ ਕੱਦ ਕਾਠ ਦੇਖ ਲਓ, ਸਿੰਗਾਂ ਦੀ ਜਮਾ ਗੋਲ ਆ ਤੇ ਥਣ ਲੇਵੇ ਦੀ ਆਪਾਂ ਜਦੋਂ ਤੁਰੀ ਉਦੋਂ ਦਿਖਾਵਾਂਗੇ। ਮਾੜੀ ਮਾੜੀ ਝੋਟੀ ਦੇਖ ਲਓ, ਰੋਸ਼ੇ ਪਾਣੀ ਚ ਪੈਂਦੀ ਆ। ਲੈ ਨਹੀਂ ਯਾਰ, ਝੋਟੀ ਦਾ ਕੱਦ ਕਾਠ ਤੇ ਸਿੰਗਾਂ ਸੁੰਗਾਂ ਕੰਨੀਓ ਲੈ ਵੀ ਇਹਦੀ ਵੀ ਕੋਈ ਨਾ ਬੰਦਾ ਨਿੰਦ ਨਹੀਂ ਸਕਦਾ ਝੋਟੀ ਵੀ। ਇਹ ਹਜੇ ਤਾਂ ਯਾਰ ਕੱਚੀ ਵਾਲੀ ਪਈ ਆ ਓਏ।
ਹਜੇ ਜੀ ਦਸ ਦਿਨ ਬਾਕੀ ਹੈ ਜੀ ਇਹਦੇ,
ਹਾਂ ਦੇਖੀ ਲੈ, ਹਜੇ ਤਾਂ ਭਰਾਵਾ ਇਹ ਵੀ।
ਹਜੇ ਤਾਂ ਲਾਉਣ ਲੱਗੀ ਹੈ ਜੀ। ਮੰਨ ਲਓ ਜਿੱਦੇ ਬਣ ਗਈ ਜੀ ਝੋਟੀ ਨੇ ਬਹੁਤ ਲਾਉਣਾ ਜੀ।
ਹਾਂ ਨਹੀਂ ਆਪ ਤਾਂ ਤੇਰੀ ਯਾਰ ਮੈਨੂੰ ਐਂ ਲੱਗਦਾ ਵੀ ਰੇਟ ਕੀ ਰਹੂ ਸੋਨੀ ਫਿਰ?
ਰੇਟ ਜੀ ਇਹਦਾ ਜੈਸ ਨੋ ਜੀ ਇੱਕ ਲੱਖ ਬਿਆਲੀ ਹਜ਼ਾਰ ਦੀ ਦੇਣੀ ਹੈ ਜੀ।
ਇੱਕ ਲੱਖ ਤੇ ਬਿਆਲੀ ਹਜ਼ਾਰ ਦੀ।
ਹਾਂਜੀ ਹਾਂਜੀ ਹਾਂਜੀ,
ਲੈ ਵੀ ਆਹ ਝੋਟੀ ਵੀ ਚੈੱਕ ਕਰ ਲਓ, ਸਿੰਗਾਂ ਸੁੰਗਾਂ ਦੀ ਇਹ ਵੀ ਚੰਗੀ ਆ, ਸਰੀਰਕ ਬਣਤਰ ਤੇ ਯਾਰ ਜਮਾ ਲੇਵੇ ਜਿਹੜੇ ਹੈਗੇ ਨੇ ਇਹਨਾਂ ਝੋਟੀਆਂ ਦੇ, ਦੋਨੇ ਦੀਆਂ ਦੋਨਾਂ ਦੇ ਚੰਗੇ ਨੇ। ਆਹ ਕਰਾ ਤੀਜੇ ਨੰਬਰ ਆਈ ਤੇ ਚੱਲ ਸੋਨੀ, ਜਿਹੜੀ ਤੇਰੀ ਆਹ ਝੋਟੀ ਆ, ਇਹਨੇ ਇਹ ਕਿੰਨਵੇਂ ਸੂਏ ਸੂਈ ਹੈ?
ਆ ਜਾਓ ਜੀ। ਹਾਂਜੀ ਹਾਂਜੀ, ਇਹ ਜੀ ਦੂਸਰੇ ਸੂਏ ਸੂਈ ਹੋਈ ਹੈ ਜੀ।
ਅੱਛਾ, ਦੂਜੇ ਸੂਏ ਸੂਈ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਇਹਨੂੰ ਸੂਈ ਨੂੰ ਜੀ ਅੱਜ ਚਾਰ ਦਿਨ ਹੋ ਗਏ ਜੀ।
ਕਿੰਨੇ ਦਿਨਾਂ ਦੀ? ਚਾਰ ਦਿਨ ਹੋ ਗਏ ਸੂਈ ਨੂੰ।
ਹਾਂ ਹਾਂਜੀ ਹਾਂਜੀ, ਇਹਦੇ ਜੀ ਹੁਣ ਜੀ ਮੌਕੇ ਤੇ ਜੀ ਪੰਦਰਾਂ ਲੀਟਰ ਦੁੱਧ ਚਵਾ ਦਾਂਗੇ ਜੀ ਆਪਾਂ ਹੁਣ ਜਮਾ ਜੀ, ਬਿਲਕੁਲ ਜਮਾ ਗਾਰੰਟੀ ਵਾਲਾ ਜੀ।
ਕਿੰਨੇ ਕੁ ਦੁੱਧ ਬਾਅਦ ਵਾਲੀ ਰਹੀ ਹੈ ਤੇ ਹੁਣ ਕਿੰਨਾ ਕੁ ਬੌਲਾ? ਹੁਣ ਪੰਦਰਾਂ ਗਰੰਟੀ ਵਾਲਾ। ਅੱਛਾ
ਦੋ ਟਾਈਮ ਆ ਕੇ ਚੋ ਕੇ ਲੈ ਕੇ ਜਾਓ ਜੀ।
ਪੰਦਰਾਂ, ਠੀਕ ਆ।
ਹਾਂਜੀ ਹਾਂਜੀ, ਸਹੀ ਪੰਦਰਾਂ ਲੀਟਰ ਜੀ ਚਲਾ ਦਾਂਗੇ।
ਤੇ ਤੋਰੀ ਫਿਰ ਇਹਨੂੰ ਵੀ ਆਪਾਂ ਤੋਰ ਕੇ ਦਿਖਾ ਦਈਏ। ਕੱਦ ਕਾਠ ਕਨੂੰ ਇਹ ਝੋਟੀ ਯਾਰ ਬਾਹਲੀ ਮਤਲਬ ਉਹ ਹਨਾ ਜਬਦਰਾ।
ਵੱਡੀ ਬਹੁਤ ਹੈ ਜੀ, ਕਿਸੇ ਕਿਸੇ ਘਰ ਹੀ ਜੰਮਦੀ ਹੈ ਜੀ ਇਹ ਜੀ।
ਹੂੰ ਹਾਂ ਦੇਖੀ, ਆਹ ਝੋਟੀ ਪੂਰੀ ਜਬਦਰ ਝੋਟੀ ਆ ਗਈ ਮਿੱਤਰੋ। ਤੇ ਜਮਾ ਟਾਈਮ ਟੂ ਟਾਈਮ ਇਹਨਾਂ ਦੇ ਸਾਢੇ ਤਿੰਨ ਤੜਕੇ ਚਾਰ ਵਜੇ ਚਵਾਈ ਹੋ ਜਾਂਦੀ ਹੈ। ਆਹ ਝੋਟੀ ਦਾ ਕੱਦ ਕਾਠ ਦੇਖੋ ਮਿੱਤਰੋ, ਆਹਾ ਹਾ, ਬਹੁਤ ਜ਼ਿਆਦਾ ਵੱਡੇ ਕੱਦ ਕਾਠ ਵਾਲੀ ਤੇ ਲੇਵਾ ਥੱਲੋਂ ਚੈੱਕ ਕਰ ਲਓ ਤੁਸੀਂ, ਠੀਕ ਹੈ। ਇਹ ਆਹ ਦੇਖੋ ਬਣਤਰ ਬੁੰਤਰ ਚੰਗੀ ਹੈ। ਤੇ ਹੁਣ ਟਾਈਮ ਟੂ ਟਾਈਮ ਚਾਰ ਵਜੇ ਆਪਾਂ ਵੀਡੀਓ ਬਣਾਉਂਦੇ ਆ, ਇਹ ਲਿਆ ਕਰਾਂ। ਸੋਨੀ ਯਾਰ ਕੱਦ ਕਾਠ ਹੀ ਚੰਗਾ ਇਹਦਾ ਤਾਂ ਹਨਾ।
ਕੱਦ ਬਹੁਤ ਬਹੁਤ ਡਬਲ ਕੱਦ ਹੈ ਜੀ।
ਮੈਨੂੰ ਐ ਦੱਸ ਇਹ ਫਿਰ ਕੀ ਰੇਟ ਰਹੂ ਇਹਦਾ?
ਇਹਦਾ ਰੇਟ ਜੀ ਲੈਣ ਦੇਣ ਜੀ ਇੱਕ ਲੱਖ ਪਚਾਸੀ ਹਜ਼ਾਰ ਦੀ ਦੇਣੀ ਹੈ ਜੀ। ਹਾਂ ਨਾ, ਹਾਂਜੀ
ਠੀਕ ਆ, ਬੰਨ ਦੇ, ਲੈ ਵੀ ਬੰਨ ਦੇ। ਆਹ ਦੇਖੋ ਥਣਾ ਥੁਣਾ ਦੀ ਜਮਾ ਜਿਹੜੀ ਹੈਗੀ ਆ, ਨੇੜਿਓਂ ਆਪਾਂ ਦਿਖਾ ਦਈਏ।
ਲੈ, ਤੇ ਇਹਦਾ ਬੱਚਾ ਕੀ ਹੈ ਮਗਰ?
ਇਹਦੇ ਮਗਰ ਕੱਟੀ ਹੈ ਜੀ।
ਕੱਟੀ ਹੈ? ਹੈਂ, ਠੀਕ ਹੈ, ਉਹ ਆ ਗਈ ਕੱਟੀ।
ਹਾਂਜੀ ਹਾਂਜੀ
ਅੱਛਾ ਸੋਨੇ, ਜਿਹੜੀ ਹੁਣ ਤੇਰੀ ਚੌਥੇ ਨੰਬਰ ਵਾਲੀ ਮੈਂਹ ਆ ਗਈ ਆਹ, ਇਹ ਦੱਸ ਮੈਨੂੰ ਕਿੰਨਵੇਂ ਸੂਏ ਹੈ?
ਹਾਂਜੀ ਹਾਂਜੀ। ਇਹ ਵੀ ਦੂਜਾ ਸੂਆ ਜੀ।
ਸੂਣਾ ਇਹਨੇ?
ਹਾਂਜੀ, ਸੂਣ ਵਾਲੀ ਹੈ ਜੀ, ਹਜੇ ਸੱਤ ਅੱਠ ਦਿਨ ਬਾਕੀ ਹੈ ਜੀ।
ਇਹ ਸੱਤ ਅੱਠ ਦਿਨ।
ਹਾਂਜੀ ਹਾਂਜੀ।
ਇਹ ਕਿੰਨੇ ਕੁ ਦੁੱਧ ਵਾਲੀ ਰਹੂਗੀ?
ਇਹ ਜੀ ਘਵਾਉਣ ਨੂੰ ਤਾਂ ਕਿੰਨੀ ਘਵਾ ਲਓ ਜੀ, ਪਰ ਪੰਦਰਾਂ ਸੋਲਾਂ ਲੀਟਰ ਦੁੱਧ ਇਹ ਵੀ ਦੇ ਦੂਗੀ ਜੀ।
ਪੰਦਰਾਂ ਕਿਲੋ ਵਾਲੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਖੁੱਲਾ ਜੀ।
ਦਿਨ ਹਜੇ ਪਏ ਆ।
ਦਿਨ ਜੀ ਹਜੇ ਪਿਆ ਜੀ ਸੱਤ ਅੱਠ ਦਿਨ।
ਠੀਕ ਹੈ, ਖੋਲੀ ਫਿਰ ਕਰਾਂ। ਇੱਕ ਗੱਲ ਹੋਰ ਆ, ਜਦੋਂ ਤੋਰ ਕੇ ਦਿਖਾਊਗਾ ਹਨਾ, ਉਦੋਂ ਵੀ ਦੇਖ ਲਿਓ ਤੁਸੀਂ।
ਤੋਰ ਦੇ
ਮੈਂ ਖੜੀ ਝੋਟੀ ਦਿਖਾ ਦਿੰਦਾ ਮਿੱਤਰੋ, ਲੰਮੀ ਬਹੁਤ ਆ, ਕੱਦ ਕਾਠ ਕਰਨੀਓ ਕੋਈ ਮਤਲਬ ਐ ਨਹੀਂ ਕਹਿ ਸਕਦਾ ਵੀ ਇਹਦਾ ਛੋਟਾ ਜਿਹਾ ਕੱਦ ਹੈ, ਹਜੇ ਤਾਂ ਕੱਚੀ ਪਈ ਹੈ। ਜਿਹੜਾ ਝੋਟੀ ਦੇ ਲੇਵੇ ਨੂੰ ਥਣ ਲੱਗਿਆ ਨਾ, ਉਹ ਦੇਖ ਲਓ ਤੁਸੀਂ। ਹੌਲੀ ਚੱਲ, ਇਹ ਲੈ ਧੱਕਾ ਕਰਦੀ ਐ ਤੇਰੇ ਨਾਲ ਨਹੀਂ।
ਧੱਕਾ।
ਆ ਦੇ ਇੱਧਰ ਲੰਮੀ ਲੈ ਜਾ, ਸਿੰਗ ਜ਼ਰੂਰ ਖੁੱਲਾ ਝੋਟੀ ਦਾ। ਇਹ ਆ ਦੇਖੋ, ਤੇ ਲੇਵੇ ਦੀ ਜਿਹੜੀ ਹੈਗੀ ਚੰਗੀ ਚੰਗੀ ਹੈ। ਇੱਧਰ ਵੀ ਦੇਖ ਲਓ, ਖੜਾ ਲਾ, ਕੋਈ ਗੱਲ ਨਹੀਂ। ਹੂੰ ਇਹ ਆ ਦੇਖੋ, ਠੀਕ ਹੈ। ਸੋਨੀ ਫਿਰ ਕੀ ਹੁਕਮ ਹੈ ਇਹਦਾ?
ਇਹਦਾ ਜੀ ਲੈਣ ਦੇਣ ਜੀ ਇੱਕ ਲੱਖ ਬਿਆਲੀ ਹਜ਼ਾਰ ਦੀ ਦੇਣੀ ਹੈ ਜੀ ਇਹ।
ਇੱਕ ਬਿਆਲੀ ਦੀ ਲੈ ਚੱਲ ਫਿਰ।
ਹਾਂਜੀ ਹਾਂਜੀ।
ਤੇ ਵਿੱਚੋਂ ਮਾਣ ਤਾਣ ਜਿਹੜਾ ਹੈਗਾ ਮਿੱਤਰੋ, ਮੌਕੇ ਤੇ ਮਾਣ ਤਾਣ।
ਮਾਣ ਤਾਣ ਜ਼ਰੂਰ ਕਰਾਂਗੇ ਜੀ ਅੱਜ ਦਾ ਜੀ।
ਹਾਂ, ਇਹ ਆ ਦੇਖੋ, ਇਹ ਤੁਹਾਨੂੰ ਮਿਲੂਗੀ ਮਿੱਤਰੋ ਇੱਕ ਬਿਆਲੀ ਦੀ। ਸੋਨੀ, ਜਿਹੜੀ ਪੰਜਵੇਂ ਨੰਬਰ ਵਾਲੀ ਆ ਗਈ ਤੇਰੀ ਆਹ, ਇਹ ਦੱਸ ਸੂਈ ਹੋਈ ਹੈ?
ਹਾਂਜੀ ਹਾਂਜੀ। ਇਹ ਸੂਈ ਹੈ ਜੀ, ਹਜੇ ਕੱਲ੍ਹ ਹੀ ਸੂਈ ਹੈ ਜੀ, ਬੱਚੇ ਤੇ ਕੈਮਰਾ ਲਾ ਕੇ ਦਿਖਾ ਦਿਓ ਜੀ।
ਇਹ ਆਹਾ ਆਹਾ ਆ ਗਿਆ ਬੱਚਾ।
ਹਾਂਜੀ, ਕੱਲ੍ਹ ਹੀ ਸੂਈ ਹੈ ਜੀ ਇਹ।
ਅੱਛਾ, ਕੱਟੀ ਹੈ?
ਇਹਦੇ ਮਗਰ ਕੱਟੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਜਮਾ ਤਾਜੀ ਹੈ ਜੀ, ਹਜੇ ਬੋਲੇ ਤੋਂ ਖਾਲੀ ਕੀਤੀ ਹੋਈ ਹੈ ਜੀ।
ਅੱਛਾ, ਕੱਲ ਦੀ ਸੂਈ ਹੈ, ਜਿਵੇਂ ਤਾਜੀ ਆ ਗਈ ਇਹ ਤਾਂ ਬੋਲੋਂ ਖਾਲੀ। ਠੀਕ ਹੈ, ਤੇ ਕਿੰਨਵਾਂ ਸੂਆ ਇਹ?
ਹਾਂਜੀ ਹਾਂਜੀ। ਇਹ ਸੂਆ ਤੀਸਰਾ ਹੈ ਜੀ।
ਤੀਜਾ ਸੂਆ, ਠੀਕ।
ਹਾਂਜੀ ਹਾਂਜੀ, ਤੀਸਰਾ।
ਕਿੰਨੇ ਕੁ ਦੁੱਧ ਬਾਅਦ ਵਾਲੀ ਰਹੂ ਇਹ?
ਇਹ ਦੁੱਧ ਦੇ ਦੂਗੀ ਜੀ, ਚੌਦਾਂ ਲੀਟਰ ਦੁੱਧ ਦੇ ਦੂਗੀ ਜੀ ਖੁੱਲ੍ਹਾ।
ਚੌਦਾਂ ਕੁ ਕਿਲੋ, ਠੀਕ ਆ ਗੱਲ।
ਹਾਂਜੀ ਹਾਂਜੀ ਹਾਂਜੀ
ਤੋਰੀ ਫਿਰ ਸੋਨੀ। ਇਹ ਆਹ ਦੇਖ ਲਓ ਮਿੱਤਰੋ, ਇਹ ਆਪਾਂ ਕਹਿ ਸਕਦੇ ਹਾਂ ਕੱਦ ਕਾਠ ਚੰਗਾ, ਸਿੰਗਾਂ ਦੀ ਬਣਤਰ ਵੀ ਚੰਗੀ ਹੈ ਤੇ ਲੇਵਾ ਬੜਾ ਇਹਦਾ ਖੁੱਲਾ ਡੁੱਲਾ ਜਾ ਲੇਵੇ ਦੇ ਵਿੱਚ ਜੇ ਆਪਾਂ ਕਹਿ ਸਕਦੇ ਹਾਂ, ਪਰ ਥੋੜਾ ਜਿਹਾ ਇਹ ਹੈ ਵੀ ਥਣ ਥੋੜਾ ਜਿਹਾ ਨੇੜੇ ਰੱਖਦੀ ਹੈ ਹਨਾ, ਜਿਵੇਂ ਆਪਾਂ ਕਹਿੰਦੇ ਨੇ ਜਾਲੀ ਟਾਈਪ ਜਾਂ ਉਹੋ ਜਿਹਾ ਥਣ ਲੇਵਾ ਇਹਦਾ, ਪਰ ਹੈ ਜਿਵੇਂ ਦੁੱਧ ਦੇ ਪੱਖੋਂ ਠੀਕ ਰਹੂਗੀ।
ਹਾਂਜੀ ਹਾਂਜੀ।
ਤੇ ਕੀ ਰੇਟ ਰਹੂ ਸੋਨੀ ਇਹਦਾ?
ਇਹਦਾ ਜੀ ਲੈਣ ਦੇਣ ਜੀ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਠੀਕ ਆ, ਲੈ ਵੀ ਲੈ ਇਧਰ ਲੈ ਜਾ ਕਰਾਂ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਆਹਾ ਝੋਟੀ ਤੁਹਾਨੂੰ ਇੱਕ ਲੱਖ ਤੇ ਦਸ ਹਜ਼ਾਰ ਦੀ ਮਿਲੂਗੀ, ਤਾਜੀ ਸੂਈ, ਮਗਰ ਕੱਟੀ। ਇਹ ਆਹਾ, ਠੀਕ ਹੈ। ਦੇਖੋ ਕਰਾ ਬਣਤਰ ਕਿਵੇਂ ਲੱਗਿਆ ਇਸ ਮੱਝ ਦਾ ਰੇਟ। ਫਿਰ ਇੱਕ ਅਗਲੀ ਆ ਜਾ ਕਰਾਂ ਤਾਂ ਯਾਰ ਜਮਾ ਨਾ ਚੰਗੇ ਵਜਨ ਵਾਲੀ ਝੋਟੀ ਆ ਗਈ ਤੇਰੀ ਆਹ।
ਤੋਰਮਾ।
ਇਹਦਾ ਦੱਸ ਮੈਨੂੰ ਕਿੰਨਵਾਂ ਸੂਆ ਇਹ?
ਇਹ ਜੀ ਤੀਜਾ ਸੂਆ ਸੂਣਾ ਜੀ ਇਸ ਨੇ।
ਤੀਜਾ ਸੂਆ ਸੂਣਾ, ਤੇ ਕਿੰਨੇ ਦਿਨ?
ਹਾਂਜੀ ਹਾਂਜੀ ਹਾਂਜੀ। ਇਹਦੇ ਜੀ ਦਿਨ ਬਾਕੀ ਤਿੰਨ ਚਾਰ ਦਿਨ ਬਾਕੀ ਹੈ ਜੀ।
ਤਿੰਨ ਚਾਰ ਦਿਨ ਬਾਕੀ ਆ।
ਹਾਂਜੀ ਹਾਂਜੀ। ਬਾਕੀ ਪਸ਼ੂ ਦਾ ਕੀ ਪਤਾ ਲੱਗਦਾ ਜੀ, ਹਲ ਚੱਲ ਕੇ ਕਈ ਵਾਰ ਪਹਿਲਾਂ ਵੀ ਸੂ ਪਾਉਂਦਾ ਜੀ, ਕਈ ਵਾਰੀ ਦਿਨ ਜ਼ਿਆਦਾ ਵੀ ਲੈ ਜਾਂਦਾ ਜੀ।
ਨਹੀਂ, ਤਿੰਨ ਚਾਰ ਕੁ ਦਿਨ ਤਾਂ ਦੇਖ ਕਿੰਨੇ ਕੁ ਦੁੱਧ ਵਾਲੀ ਰਹੂ?
ਇਹ ਦ- ਦੁੱਧ ਜੀ ਸੋਲਾਂ ਲੀਟਰ ਖੁੱਲਾ ਪਾ ਦੂਗੀ ਜੀ।
ਵੀ ਪੰਦਰਾਂ ਸੋਲਾਂ।
ਹਾਂਜੀ ਹਾਂਜੀ, ਸੋਲਾਂ ਲੀਟਰ ਦੀ ਗਾਰੰਟੀ ਹੈ ਜੀ।
ਠੀਕ, ਕੀ ਰੇਟ ਰਹੂ?
ਪਿਛਲੀ ਵਾਰ ਸੋਲਾਂ ਲੀਟਰ ਦੁੱਧ ਕੱਢਿਆ ਹੋਇਆ ਜੀ ਇਹਦਾ।
ਅੱਛਾ, ਕੀ ਰੇਟ ਹੈ ਇਹਦਾ ਹੁਣ?
ਹਾਂਜੀ ਹਾਂਜੀ। ਇਹਦਾ ਰੇਟ ਜੀ ਲੈਣ ਦੇਣ ਜੀ ਇੱਕ ਲੱਖ ਬੱਤੀ ਹਜ਼ਾਰ ਰੁਪਏ ਜੀ।
ਇੱਕ ਬੱਤੀ।
ਹਾਂਜੀ ਹਾਂਜੀ, ਖੋਲਦੇ ਹਾਂ ਜੀ।
ਠੀਕ ਆ, ਖੋਲੀ ਫਿਰ ਕਰਾਂ ਆਪਾਂ ਤੋੜ ਕੇ ਦਿਖਾ ਦਈਏ। ਲੋ ਵੀ ਉਹਨੇ ਇਹ ਖੋਲਦਾ, ਮੈਂ ਥੱਲੋਂ ਖੁੱਲੇ ਲੇਵੇ ਵਾਲੀ ਤੁਹਾਨੂੰ ਮੈਂ ਦਿਖਾ ਦੇਣਾ। ਆਹ ਮੂਹਰਲੀ ਪਾਸੇ ਚੈੱਕ ਕਰ ਲਓ ਹਨਾ। ਇਹ ਆ ਦੇਖੋ ਲੇਵਾ ਖੁੱਲਾ ਹਜੇ ਤਾਂ ਯਾਰ, ਜਦੋਂ ਪਸ਼ੂ ਪਸਮ ਜੇ ਹਨਾ ਤੇ ਉਦੋਂ ਦਿਖਾਈ ਦਿੰਦਾ ਹੁੰਦਾ, ਹਜੇ ਤਾਂ ਦੇਣੇ ਦੇ ਕਾਫੀ ਪਏ ਆ। ਇਹ ਦੇਖੋ, ਆਹ ਲਓ ਚੈੱਕ ਕਰ ਲਓ। ਲਿਆ ਕਰਾਂ ਇੱਧਰਲੇ ਪਾਸੇ, ਹੈ ਭਲਾਈਆਂ ਕਰੀ ਖੜੀ ਆ ਹਨਾ।
ਹਾਂਜੀ ਹਾਂਜੀ, ਵਾਧੀ ਹੈ ਜੀ।
ਹਾਂ, ਇਹ ਆ ਦੇਖ, ਲੈ ਚੱਲ ਸੋਨੀ, ਲੈ ਚੱਲ। ਦੇਖ ਲਓ ਹੁਣ ਤੁਸੀਂ ਚਮਕ ਧਮਕ ਦੇਖ ਲਓ। ਇੱਕ ਲੱਖ ਬੱਤੀ ਹਜ਼ਾਰ ਦੀ।
ਹਾਂਜੀ, ਇੱਕ ਲੱਖ ਬੱਤੀ ਹਜ਼ਾਰ ਦੀ ਦੇਣੀ ਹੈ ਜੀ।
ਠੀਕ ਹੈ।
ਹਾਂਜੀ
ਲਓ ਵੀ ਇੱਥੇ ਆ ਕੇ ਤਸੱਲੀ ਕਰਨ ਵਾਲੀ ਤੁਹਾਡੀ ਜ਼ਿੰਮੇਵਾਰੀ ਆ, ਤੇ ਦਿਖਾਉਣ 'ਚ ਆਪਾਂ ਕਸਰ ਨਹੀਂ ਕੋਈ ਛੱਡਦੇ ਹੁੰਦੇ। ਤੇ ਮੱਝਾਂ ਜਿਹੜੀਆਂ ਹੈਗੀਆਂ ਨਾ ਸਾਰੀਆਂ ਦੀਆਂ ਸਾਰੀਆਂ ਐਨ ਸੱਪ ਵਾਂਗੂ ਚਮਕਦੀਆਂ ਨੇ। ਹੁਣ ਤੁਸੀਂ ਦੇਖ ਲਓ। ਆ ਜਾ ਕਰਾਂ ਤੇਰੀ ਜਿਹੜੀ ਹੁਣ ਆਹ ਵਹਿੜ ਆ ਗਈ, ਇਹ ਵਹਿੜ ਮੈਨੂੰ ਐਂ ਦੱਸ ਦੇ ਕਿੰਨਵਾਂ ਸੂਆ ਸੂਈ ਹੈ?
ਹਾਂਜੀ ਹਾਂਜੀ। ਇਹ ਜੀ ਪਹਿਲਣ ਹੈ ਜੀ, ਹਜੇ ਖੀਰੀ ਹੈ ਜੀ ਇਹ।
ਚੈੱਕ ਕਰਾ ਪਰ ਮਗਰ ਵੀ ਬੱਚੀ ਹੈ ਖੀਰੀ।
ਆ ਜੀ, ਮਗਰ ਬੱਚੀ ਹੈ ਜੀ।
ਮੈਂ ਤਾਂ ਮੈਂ ਤਾਂ ਖੀਰੀ ਚੈੱਕ ਕੀਤੀ ਹੋਈ ਹੈ ਵੀ ਇਹਨੂੰ ਟੇਢੀ ਜੀ ਲਾ ਲਾ।
ਥੋੜੀ ਜੀ।
ਇਹ ਹੁਣ ਦਿਖਾ ਦਿੰਦੇ ਆਪਾਂ। ਆ ਲੋ ਲੈ, ਚੌਲਾਂ ਦੇ ਦਾਣਿਆਂ ਵਾਂਗੂ ਕੱਲਾ ਕੱਲਾ ਦੇਖ ਲਾ ਇਹ ਉਹਦਾ। ਆ ਜਾ। ਅੱਛਾ, ਹੁਣ ਇਹ ਵੀ ਤਸੱਲੀ ਹੋ ਗਈ ਦੇਖ ਸੋਨੀ ਆਪਣੀ ਹਨਾ।
ਹਾਂਜੀ ਹਾਂਜੀ।
ਪਹਿਲਾ ਸੂਆ, ਮਗਰ ਬੱਚੀ, ਬੱਚੀ ਵੀ ਜਮਾ ਟੌਪ ਕੁਆਲਿਟੀ ਦੀ।
ਪਹਿਲਾ ਸੂਆ ਜੀ, ਖੀਰੀ ਹੈ ਜੀ, ਮਗਰ ਬੱਚੀ ਹੈ ਜੀ, ਬਹੁਤ ਸੋਹਣੀ ਬੱਚੀ ਹੈ ਜੀ। ਹਾਂਜੀ ਹਾਂਜੀ।
ਮੈਨੂੰ ਐਂ ਦੱਸ ਦੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਅੱਜ ਚਾਰ ਦਿਨ ਹੈ ਜੀ।
ਠੀਕ ਹੈ, ਲੈ ਤੋਰ ਕਰਾਂ।
ਹਾਂਜੀ ਹਾਂਜੀ। ਹੁਣ ਮੌਕੇ ਤੇ ਜੀ ਪੰਦਰਾਂ ਲੀਟਰ ਬੋਲਾ ਤਿਆਰ ਹੈ ਜੀ।
ਅੱਛਾ, ਪੰਦਰਾਂ ਲੀਟਰ ਬੋਲਾ ਤਿਆਰ ਆ ਹੁਣ।
ਹਾਂਜੀ ਹਾਂਜੀ ਹਾਂਜੀ।
ਲੈ ਦੇਖੀ, ਆਹ ਦੇਖੋ ਗੁਲਾਬੀ ਜਮਾ ਐਨ ਖੀਰੀ ਬੱਚੀ ਦਾ ਗੁਲਾਬੀ ਲੇਵਾ, ਤਾਜੀ ਸੂਈ, ਮਗਰ ਵੀ ਬੱਚੀ ਆ। ਕੱਦ ਕਾਠ ਤੁਹਾਨੂੰ ਮੈਂ ਦੱਸਾਂ ਗੱਲ ਬਹੁਤ ਜ਼ਿਆਦੇ ਆ। ਆਹ ਦੇਖੋ, ਤੋਰ ਦੇ ਕਰਾ ਤੋਰ ਦੇ, ਬੱਚੀ ਦਾ ਬੜਾ ਕਰਦੀ ਦੇਖ।
ਥੋੜਾ ਜੀ ਧਲਿਆਰੇ ਦਾ ਕਰਦੀ ਹੈ ਜੀ, ਸੰਗਲ ਚ ਰਹੀ ਹੋਈ ਹੈ ਨਾ ਜੀ।
ਹੂੰ ਨਹੀਂ, ਆਹ ਦੇਖੋ, ਮੈਨੂੰ ਐਂ ਦੱਸ ਤੇਰੀ ਆਹ ਖੀਰੀ ਵੈੜ, ਕੋਈ ਗੱਲ ਨੀ, ਅੰਦਰ ਲੈ ਚੱਲ, ਅੰਦਰ ਤੁਰ ਕੇ ਦਿਖਾਓ। ਇੱਧਰ ਹੋ ਜਾ ਸੋਨੀ, ਇਹ ਲੈ ਚੱਲ। ਹੁਣ ਹੁਣ ਜਾਊਗੀ, ਹੁਣ ਤਾਂ ਛਪਾਟੇ ਪੱਟੂ। ਲੈ ਆਹ ਖੀਰੀ ਵੈੜ ਦੇਖ ਕੇ ਦੱਸਿਓ ਤੁਸੀਂ ਕਿਵੇਂ ਲੱਗੀ। ਲੇਵਾ ਲੂਵਾ ਦਾ ਬਾਹਲਾ ਚੰਗਾ ਕਰਮ ਵਾਲੀ ਦਾ। ਸੋਨੀ ਮੈਨੂੰ ਐਂ ਦੱਸ ਇਹਦਾ ਰੇਟ ਕੀ ਹੋਊ?
ਹਾਂਜੀ।
ਹਾਂ ਨਾ
ਇਹਦਾ ਜੈਸ ਨੋ ਜੀ ਦੋ ਅਠੱਤਰ ਹਜ਼ਾਰ ਦੀ ਦੇਣੀ ਹੈ ਜੀ।
ਅਠੱਤਰ ਹਜ਼ਾਰ ਦੀ।
ਹਾਂਜੀ ਹਾਂਜੀ, ਬਿਲਕੁਲ ਠੀਕ ਹੈ ਜੀ।
ਠੀਕ ਆ, ਆ ਜਾ। ਇਹ ਜਿਵੇਂ ਹੁਣ ਤੇਰੀ ਉਹ ਕ੍ਰਾਸ ਵਹਿੜ ਆ ਗਈ, ਉਹ ਵਹਿੜ ਦਾ ਸੂਆ ਦੱਸ ਮੈਨੂੰ।
ਇਹਦਾ ਸੂਆ ਦੂਸਰਾ ਹੈ ਜੀ।
ਦੂਜਾ ਸੂਆ।
ਹਾਂਜੀ ਹਾਂਜੀ।
ਠੀਕ ਹੈ, ਸਾਹੀਵਾਲ ਕਹਿ ਸਕਦੇ ਆਪਾਂ?
ਹਾਂਜੀ ਹਾਂਜੀ, ਸਾਹੀਵਾਲ ਦਾ ਕ੍ਰੋਸ ਕਹਿ ਸਕਦੇ ਹਾਂ ਜੀ ਇਹਨੂੰ।
ਸਾਹੀਵਾਲ ਦਾ ਕ੍ਰਾਸ, ਮਗਰ ਬੱਚ ਮਗਰ ਬੱਚਾ ਕਿ ਬੱਚੀ?
ਹਾਂ, ਸਾਹੀਵਾਲ ਐਚ ਐਫ ਦਾ ਕ੍ਰੋਸ ਕਹਿ ਸਕਦੇ ਹਾਂ ਜੀ। ਮਗਰ ਬੱਚਾ ਜੀ।
ਮਗਰ ਬੱਚਾ ਆ ਗਿਆ।
ਹਾਂਜੀ ਹਾਂਜੀ।
ਠੀਕ ਆ, ਆਹ ਦੇਖ ਲਓ।
ਇਹਨੂੰ ਸੂਈ ਨੂੰ ਜੀ ਅੱਜ ਸੱਤ ਦਿਨ ਹੋਏ ਜੀ ਤੇ ਮੌਕੇ ਤੇ ਪੰਦਰਾਂ ਲੀਟਰ ਦੁੱਧ ਤਿਆਰ ਹੈ ਜੀ ਬਿਲਕੁਲ।
ਹਾਂ, ਸੂਈ ਨੂੰ ਸੱਤ ਦਿਨ ਹੋ ਗਏ।
ਬਾਕੀ ਜੀ ਦੁੱਧ ਵੀ ਜਮਾ ਮੱਝ ਵਰਗਾ ਕੱਢੂਗੀ ਜੀ।
ਪੰਦਰਾਂ ਲੀਟਰ ਹੈਗਾ। ਠੀਕ ਹੈ। ਤੇ ਥਣ ਲੇਵੇ ਦੀ ਚੰਗੀ ਹੈ, ਥੋੜਾ ਜਿਹਾ ਮਾੜਾ ਜਿਹਾ ਮਗਰਲਾ ਥਣ ਤਾਂ ਛੋਟਾ ਦਿਖਾਉਂਦੀ ਹੈ ਦੋਨੇ, ਕਿਉਂਕਿ ਮੂਹਰਲੇ ਵੱਡੇ ਹੁੰਦੇ ਆ ਕੰਮ ਦੇ।
ਹਾਂਜੀ ਹਾਂਜੀ। ਨਹੀਂ ਜੀ, ਵਾਦੀ ਹੈ ਜੀ ਇਹ।
ਹਾਂ, ਇਹ ਦੱਸ ਮੈਨੂੰ ਕੀ ਰੇਟ ਰਹੂ ਇਹਦਾ?
ਇਹਦਾ ਲੈਣ ਦੇਣ ਜੀ ਸਤਵੰਜਾ ਹਜ਼ਾਰ ਦੀ ਦੇਣੀ ਹੈ ਜੀ। ਹਾਂ ਨਾ।
ਠੀਕ ਹੈ, ਇਹ ਲੈ ਚੱਲ ਪਚਵੰਜਾ ਦੀ ਹੋ ਜੂ।
ਹਾਂਜੀ, ਦੇ ਦਾਂਗੇ ਜੀ, ਮਾਣ ਤਾਣ ਕਰ ਦਾਂਗੇ।
ਠੀਕ ਹੈ। ਲੈ ਵੀ ਆਹਾ ਤੁਹਾਨੂੰ ਸਾਹੀਵਾਲ ਪਚਵੰਜਾ ਹਜ਼ਾਰ ਦੀ ਮਿਲੂਗੀ ਤੇ ਮਗਰ ਬੱਛਾ। ਅੱਛਾ ਸੋਨੀ, ਜਿਵੇਂ ਹੁਣ ਆਪਣੇ ਕੋਲੇ ਰੂਟੀਨ ਦੇ ਵਿੱਚ ਕਿੰਨੇ ਕੁ ਨਗ ਹੁੰਦੇ ਆ?
ਆਪਣੇ ਕੋਲ ਜੀ ਰੂਟੀਨ 'ਚ ਦਸ ਗਿਆਰਾਂ ਪਸ਼ੂ ਹਰ ਟਾਈਮ ਤਿਆਰ ਖੜੇ ਰਹਿੰਦੇ ਜੀ।
ਠੀਕ ਹੈ।
ਹਾਂਜੀ ਹਾਂਜੀ।
ਤੇ ਮਤਲਬ ਦੇਖ ਪੁਰਾਣਾ ਕੰਮ ਆ, ਹੁਣ ਤਾਂ ਪੱਕੇ ਗਾਹਕ ਲੱਗੇ ਹੋਏ ਆ,
ਹਾਂਜੀ ਹਾਂਜੀ, ਚੌਵੀ ਪੱਚੀ ਸਾਲ ਦਾ ਪੁਰਾਣਾ ਕੰਮ ਹੈ ਜੀ। ਬਾਕੀ ਮੈਨੂੰ ਵੀ ਛੇ ਸੱਤ ਸਾਲ ਛੇ ਸੱਤ ਸਾਲ ਹੋ ਗਏ ਜੀ ਇਸ ਕੰਮ 'ਚ।
ਹੋ ਗਏ ਹਨਾ।
ਹਾਂਜੀ ਹਾਂਜੀ।
ਠੀਕ ਹੈ ਗੱਲ। ਤੇ ਨੰਬਰ ਬੋਲ।
ਨੰਬਰ ਜੀ ਸੱਤਰ ਇੱਕ ਸੌ ਸਤਵੰਜਾ ਪੰਦਰਾਂ ਅੱਠ ਸੌ ਸਤਾਈ,
ਸੱਤਰ ਇੱਕ ਸੌ ਸਤਵੰਜਾ ਪੰਦਰਾਂ ਅੱਠ ਸੌ ਸਤਾਈ।
ਪੰਦਰਾਂ ਅੱਠ ਸੌ ਸਤਾਈ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਾਈ ਤੇਰੇ।
ਠੀਕ ਹੈ ਜੀ।
ਤੇ ਲੋ ਵੀ ਮਿੱਤਰੋ, ਆਪਾਂ ਬਾਈ ਦੇ ਸਾਰੇ ਸੋਨੇ ਦੇ ਪਸ਼ੂ ਦਿਖਾਤੇ, ਤੇ ਜੇ ਤੁਹਾਨੂੰ ਫਿੱਟ ਲੱਗਦਾ ਕੋਈ ਵੀ ਨਗ ਇੱਥੋਂ ਆਇਓ ਬਾਈ ਦੇ ਨੌਰੇ ਦੇ ਵਿੱਚ ਤੇ ਤਸੱਲੀ ਕਰਕੇ ਕੋਈ ਵੀ ਤੁਸੀਂ ਖਰੀਦ ਕਰ ਸਕਦੇ ਹੋ। ਕਿਵੇਂ ਲੱਗੇ ਬਾਈ ਦੇ ਪਸ਼ੂ ਦੱਸਿਓ ਫਿਰ ਜ਼ਰੂਰ।